ਤੂੜੀ ਤਾੜੀ ਕੰਮ ਸਾਰਾ ਖਰਾਬ ਹੋ ਗਿਆ ਉਹਨਾਂ ਦਾ।
ਬਹਿ ਗਿਆ ਜੀ।
ਹਾਂਜੀ। ਉਹ ਅੰਦਰ ਤੂੜੀ ਲਾਈ ਸਾਰਾ ਕੁਛ ਹੀ।
ਹੂੰ।
ਇਹ ਕਰਨ ਦੀ ਇੱਧਰ ਘਬਰਾਹਟ ਕਰਦੀ ਪਈ ਸੀ। ਵਾਰੀ ਸਿਰ ਇੱਕ ਪਟਵਾਰੀ ਨੂੰ ਦੂਜੇ ਪਿੰਡ ਦਿੱਤੇ ਆ ਜੀ, ਜਿਹੜੇ ਛੋਟੇ ਪਿੰਡ ਸੀ।
ਅੱਛਾ।
ਤੇ ਜਿਹੜੇ ਵੱਡੇ ਵਾਣ ਵਰਗੇ ਆ, ਉਹ ਇੱਕ ਤਿੰਨ ਤਿੰਨ ਚੌਂ ਚੌਂ ਪਟਵਾਰੀਆਂ ਨੂੰ ਦਿੱਤਾ ਆ ਕੰਮ।
ਅੱਛਾ।
ਇੰਨਾ ਇੰਨਾ ਪਾਣੀ ਘਰਾਂ 'ਚ।
ਬਹਿ ਗਏ।
ਆਹ ਪਾਣੀ ਦੇ ਨਿਸ਼ਾਨੇ ਆ ਜੀ।
ਕੰਧਾਂ ਕੁੰਧਾਂ ਥੱਲੇ ਬਹਿ ਗਈਆਂ। ਖਰਾਬ ਹੋ ਗਿਆ ਸਮਾਨ ਸਾਰਾ।
ਹਾਂਜੀ।
ਉਹ ਕਿੱਥੇ ਫੋਗ ਵਾਲਾ ਮੁੰਡਾ ਕਿੱਥੇ ਇੱਥੇ ਕਦੋਂ? ਫੋਗਿੰਗ ਵਾਲਾ ਮੁੰਡਾ। ਨੁਕਸਾਨ ਹੋ ਗਿਆ ਬਹੁਤ।
ਅੱਗੇ।
ਇੱਧਰ ਜਾ।
ਹਾਂਜੀ, ਅੱਗੇ।
ਅੱਛਾ, ਇਹ ਬਹਿ ਗਿਆ।
ਹਾਂਜੀ।
ਹੂੰ। ਬਹਿ ਗਿਆ, ਬਹਿ ਗਿਆ। ਹੂੰ।
ਆਹ ਪਿੱਲਰ ਬਹਿ ਗਿਆ।
ਆ ਵੀ ਬਹਿ ਗਿਆ ਪਿੱਲਰ।
ਹੂੰ।
ਦੋ ਮੰਜ਼ਲੀ ਕੋਠੀ ਹੈ।
ਇਹ ਹੁਣ ਜਦੋਂ ਧੁੱਪਾਂ ਲੱਗਦੀਆਂ, ਉਹ ਸਾਰੇ ਪਾੜ ਜਾਂਦੇ।
ਹਾਂਜੀ।
ਜੋ ਜੋ ਧੁੱਪ ਲੱਗੇਗੀ ਤੇ ਉਹ ਤੋਂ ਹੀ ਖਰਾਬ ਹੋਣੀ।
ਹਾਂਜੀ।
ਗੈਸ ਹੀ ਵੜਦੀ ਜਾਂਦੀ ਕਿਤੇ।
ਹੂੰ।
ਇਹ ਆ ਉੱਤੋਂ ਪਾਣੀ ਦੇ।
ਘਰ ਪਾਟਾ ਪੁੱਟਾ ਵੀ ਕਿਤੇ?
ਪਾਣੀ ਤਾਂ ਇੰਨਾ ਇੰਨਾ ਚੜਿਆ ਸੀ, ਅਸੀਂ ਕੋਠੇ ਤੇ ਸਾਰਾ ਸਮਾਨ ਚੜਾਇਆ ਹੈ।
ਆਹ ਚੀਜ਼ ਜਿਹੜੀ
ਹੂੰ।
ਹਾਂਜੀ।
ਬਚ ਗਿਆ ਸਮਾਨ ਸਮੂਨ ਕੇ ਖਰਾਬ ਹੋ ਗਿਆ?
ਹਾਂਜੀ, ਨਹੀਂ, ਬਚ ਗਿਆ ਸਮਾਨ, ਕੋਠੇ ਤੇ ਚੜਾ ਲਿਆ ਸੀ। ਕੋਈ ਥੋੜਾ ਬਹੁਤਾ ਜਿਹੜਾ ਰੁੜ ਰੁੜ ਗਿਆ ਥੱਲੇ।
ਅੱਛਾ। ਅੱਛਾ।
ਤੇ ਬਾਕੀ ਜਿਹੜੇ ਬੈੱਡ ਬੁੱਡ ਉਰਾ ਪਰਾ ਸੀ, ਉਹ ਕੋਠੇ ਤੇ ਚੜਾਏ, ਪੇਟੀਆਂ।
ਅੱਛਾ। ਅੱਛਾ, ਅੱਛਾ, ਅੱਛਾ।
ਹੁਣ ਤੁਹਾਨੂੰ ਪਤਾ ਏਡੀ ਛੇਤੀ ਕਿੱਥੇ ਬੰਦਾ ਲੈ ਜੇ ਇੱਕਦਮ ਤੇ।
ਨਾ ਨਾ, ਇੱਕਦਮ ਕਿੱਥੇ ਖੜਦੇ, ਇੱਕਦਮ ਤਾਂ ਪਾਣੀ ਆ ਗਿਆ।
ਇੱਕਦਮ ਪਾਣੀ ਵਧਿਆ ਸੀ।
ਆਹ ਥੋੜਾ ਜਿਹਾ ਹੋਰ ਬਹਿ ਗਿਆ ਅੱਛਾ ਬਣਾਈ।
ਆਹ।
ਮਿਹਰਬਾਨੀ, ਨਹੀਂ ਪਤਾ ਨਹੀਂ ਜਾਂਦਾ।
ਉਧਰ ਕੋਈ ਮੱਥਣ ਮੁੱਥਣ ਵਾਲਾ ਕੋਈ ਨਹੀਂ ਗਿਆ। ਖਰਾਬ ਹੋ ਗਿਆ ਥੱਲੇ ਨਾ ਸੋ। ਹਾਂ, ਆ ਡਿਪੂਗਾ ਇੱਕ ਅੱਧੇ ਦਿਨ।
ਹੋ ਗਿਆ।
ਡਿੱਪੇ ਵਾਲਿਆਂ ਦੇ ਡਿੱਪੇ ਨੇ
ਖਤਮ ਹੋ ਗਿਆ ਜੀ।
ਇੱਧਰ ਵੀ ਲਾ ਲੈਣੇ।
ਉਹਨਾਂ ਨੂੰ ਦੇਖ ਲੈ।
ਹਾਏ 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 ਹਾਏ। ਇਦਾਂ ਹੀ ਅੰਦਰ ਤੇ ਸੇ ਮਾਰਿਆ ਮਾਸਾ ਕੁ ਥਾਂ ਆ।
ਨਾ ਨਾ ਭੈਣ ਜੀ, ਅੰਦਰ ਨਾ ਸੋਈ।
ਨਹੀਂ ਨਹੀਂ, ਅੰਦਰ ਸੌਂਦਾ ਨਹੀਂ, ਬਾਹਰ ਸੌਂਦਾ ਬੱਚੇ ਲੈ ਕੇ।
ਹਾਂ ਅੰਦਰ, ਹਾਂ।
ਪਹਿਲਾਂ ਤਾਂ ਕਈ ਦਿਨ ਮੀਂਹ ਚ ਬਾਹਰ ਕਦੀ ਕਿਸੇ ਵੱਲ ਕਦੀ ਕਿਸੇ ਵੱਲ ਸੌਂਦੇ ਰਹੇ, ਆ ਵੀ ਚੋਂਦੇ ਰਹੇ ਨੇ।
ਹੂੰ ਹੂੰ ਨਹੀਂ ਨਹੀਂ, ਇਹ ਪਾੜ ਗਿਆ ਕਿ ਧੁੱਪ ਜੋ ਜੋ ਪਈ ਤੇ ਉਦੋਂ ਕੰਮ ਗਿਆ।
ਤੇ ਹੁਣ ਇਹ ਸਭ ਹੀ ਇਹਨਾਂ ਟਾਟ ਕੇ ਨਾ ਪਾਟਣੇ ਨੇ।
ਹੂੰ ਹੂੰ
ਮੈਂ ਕਿਹਾ ਸਿਸਟਮ ਚੱਲੀ ਜਾਂਦਾ ਆਪਣਾ ਸਹੀ।
ਡਿੱਪੇ ਆਹ ਤੇ ਡਿੱਗਣ ਵਾਲਾ
ਹਾਂਜੀ।
ਇਹਦੇ ਅੰਦਰ ਸੌਂਦੇ ਜੇ?
ਨਹੀਂ, ਆਹ ਸੌਂਦੇ ਜੇ, ਬਾਹਰ ਹੀ ਸੌਂਦੇ ਜੀ।
ਹਾਂ, ਨਹੀਂ ਨਹੀਂ ਨਹੀਂ, ਬਾਹਰ ਕੱਢ ਦੋ।
ਬਾਹਰ ਹੀ ਸੌਂਦੇ ਜੀ।
ਆਹ ਤੇ ਡਿੱਗਣ ਵਾਲਾ।
ਹਾਂਜੀ।
ਹਾਂ, ਹੂੰ ਇਹ ਥੱਲੇ ਨਾ ਹੋ ਜਾਓ, ਥੱਲੇ ਨਾ ਹੋ ਜਾਓ, ਡਿੱਗਣਗੇ ਟਸਕੇ ਦੇ ਸਿਰ ਤੇ ਨਾ ਵੱਜੇ।
ਉਹ ਕੰਧਾ ਛੱਡ ਗਿਆ ਸਾਡਾ।
ਉਹ ਛੱਡ ਗਿਆ ਨਾ ਤਾਂ ਹੀ ਕਿਹਾ ਇਹਦੇ ਥੱਲੇ ਨਹੀਂ ਹੋਣਾ, ਇਹ ਡਿੱਗਣ ਵਾਲਾ ਥੱਲੇ ਨਹੀਂ ਹੋਣਾ ਜੀ।
ਠੀਕ ਆ।
ਹਾਂ ਹਾਂ,
ਹਾਂਜੀ, ਮੈਂ ਕਿਹਾ ਮੇਰੀ ਤੇ ਇੱਕ ਬੇਟੀ ਇੱਕ ਬੇਟਾ ਵਾ।
ਕੋਈ ਨਹੀਂ, ਉਹ ਮਕਾਨ ਲਿਖਣ ਵਾਲੇ ਆ ਰਹੇ, ਉਹਨੂੰ ਲਿਖਾਉਣਾ ਆਪਣਾ ਮਕਾਨ ਸਰ।
ਮੇਰਾ ਤੇ ਘਰ ਵਾਲਾ ਵੀ ਨਹੀਂ ਹੈਗਾ।
ਅਸੀਂ ਮਦਦ ਕਰੂਗੀ ਭਗਵੰਤ ਸਿੰਘ ਮਾਨ ਦੀ ਸਰਕਾਰ, ਮਦਦ ਕਰੂਗੀ, ਤੁਸੀਂ ਘਬਰਾਓ ਨਾ।
ਮੇਰਾ ਤੇ ਹਾਂ, ਮੇਰਾ ਤੇ ਘਰ ਵਾਲਾ ਵੀ ਨਹੀਂ ਹੈਗਾ ਮੇਰੀ।
ਹਾਂਜੀ,
ਹਾਂ, ਕੋਈ ਪਾਣੀ
ਆ ਪਾਣੀ ਵਾਲੀ ਇਹ ਡਿੱਗਣ ਵਾਲਾ, ਇਹ ਡਿੱਗਣ ਵਾਲਾ ਆ ਜਾਓ ਬਾਹਰ ਇਹਨੂੰ।
ਸਾਰਾ ਡਿੱਪਿਆ, ਸਾਰਾ ਖਤਮ ਹੋ ਗਿਆ।
ਆ ਭਾਜੀ, ਆ ਵੀ ਬਾਲੇ ਡਿੱਗਿਆ ਸਰਕਾਰ।
ਇਹ ਵੀ ਜੋ
ਨਹੀਂ ਨਹੀਂ, ਇਹ ਡਿੱਗਣ ਵਾਲਾ ਭੈਣ ਜੀ, ਬੱਚਾ ਲੈ ਕੇ ਅੰਦਰ ਨਾ ਜਾਓ, ਇਹਦੇ ਬਾਹਰ ਹੀ ਰਿਹਾ ਕਰੋ।
ਹਾਂਜੀ ਹਾਂਜੀ।
ਹਾਂ, ਪਾੜ ਕੇ ਸਾਰੇ ਡਿੱਗਣ ਵਾਲੇ ਆ,
ਆਹ ਸਾਈਡ ਹੋ ਜਾ।
ਉਹ ਸਾਰੇ ਪਾੜ ਗਏ। ਉਹਦੇ ਨਹੀਂ ਦੋ ਪਾੜ ਗਿਆ ਜੀ।
ਅੰਦਰੋਂ ਵੀ ਛੱਤਾਂ
ਉਹ ਡਿੱਪੇ ਹੁੰਦੇ ਸੱਤਾਂ ਦੇ ਡਿੱਗਣੀਆਂ ਜਦੋਂ ਇੰਨੀ ਬੁਰੀ ਹਾਲਤ
ਛੱਤਾਂ ਜੀ ਬਾਲੇ ਦੀ।
ਉੱਧਰਲੀ ਇੱਧਰਲੀ ਤੇ ਸਾਰੀ ਛੱਤ ਕਰ ਗਈ ਹੈ।
ਆ ਜਿਹੜੀ।
ਹਾਂਜੀ ਹਾਂਜੀ।
ਅੱਛਾ,
ਬਾਲੇ ਵੀ
ਹੂੰ ਹੂੰ
ਆਹ ਇੱਧਰ।
ਹੂੰ
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਡਿੱਗਾ ਹੋਇਆ
ਹਾਂਜੀ।
ਨਾ ਨਾ ਨਾ
ਅਸੀਂ ਸਿਰਫ ਦੋਵੇਂ ਮਾਵਾਂ ਧੀਆਂ।
ਨਾ, ਇਹਦੇ ਅੰਦਰ ਨਾ ਜਾਓ। ਬਾਅਦ ਅੱਜ ਆਏ ਸੀ ਲਿਖਣ ਵਾਲੇ,
ਹਾਂਜੀ, ਲਿਖ ਗਏ ਆ।
ਲਿਖ ਗਿਆ ਨਾ? ਹਾਂ, ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਠੀਕ ਠੀਕ।
ਲਿਖ ਗਏ, 3 ਦਿਨ ਹੋ ਗਏ ਨੇ ਆਉਂਦੇ ਨੂੰ।
ਹੂੰ ਇਹ ਵੀ ਦੇਖੋ।
ਹਾਂਜੀ।
ਛੱਤਾਂ ਦਾ ਪ੍ਰੋਬਲਮ ਸਾਰੀ ਛੱਤਾਂ।
ਉਹ ਬਾਲੇ ਡਿੱਗਣੇ ਵਾਲੇ ਅੰਦਰ ਨਾ ਭੈਣ ਜੀ ਬੱਚਾ ਲੈ ਕੇ ਸੋਇਓ। ਹਾਂ, ਉਹ ਡਿੱਗਣੇ ਵਾਲੇ ਬਾਲੇ ਉੱਤੇ ਜੇ ਗੁਜ਼ਾਰਾ ਕਰ ਲਓ ਬਾਲ। ਸਭ ਕੰਮ ਖਰਾਬ ਹੋ ਗਿਆ।
ਅੱਗੇ ਤੇ ਵਿਚਾਰੇ ਮਾਸਟਰ ਸਾਰੇ ਤੇ
ਇੱਥੇ ਵੀ ਆ ਗਏ ਉੱਚੇ ਥਾਂ ਤੇ। ਇੱਥੇ ਪਾਣੀ ਆ ਗਿਆ। ਚਲੋ ਕੋਈ ਨਹੀਂ, ਲਿਖਾ ਦਿੱਤੇ ਨੇ ਸਾਰੇ। ਮੈਨੂੰ ਤੁਸੀਂ ਇਹ ਦੱਸੋ ਵੀ ਕਿਤੇ ਉਹ ਲਿਖਾ ਦਿੱਤੇ ਨੇ ਸਾਰੇ?
ਸਰ, 100% ਲਿਖਵਾਇਆ ਜੀ।
ਅੱਛਾ।
ਹਾਂਜੀ।
ਅੱਛਾ ਅੱਛਾ ਅੱਛਾ।
ਇੱਕ ਮਿੰਟ ਗਵਰਨਮੈਂਟ ਤੇ।
ਬਾਕੀ ਆਪਾਂ ਉਹ ਕਰਦੇ ਹਾਂ, ਸਾਰਿਆਂ ਦੀ ਮਦਦ ਕਰਾਂਗੇ ਆਪਾਂ, ਤੁਸੀਂ ਘਬਰਾਓ।
ਠੀਕ ਹੈ।
ਠੀਕ ਹੈ।
ਠੀਕ ਹੈ।
ਹਾਂ, ਟੋਟਲ ਕਿੰਨੇ ਘਰ ਬਣੇ?
75 ਘਰ।
75।
75?
ਹਾਂਜੀ।
ਅੱਛਾ, ਟੋਟਲ ਪਿੰਡ ਦਾ 100 ਘਰ ਹੋਊ।
ਜਿਹੜਾ ਸਰ ਲਿਖਣ ਵਾਲੇ ਉਹ ਵੀ ਉਹਨਾਂ ਕੋਲ ਲਿਖਣਾ ਉਹ ਵੀ।
ਇੰਨਾ ਕੁ ਹੈਗਾ 100 ਕੁ।
ਤੇ 75 ਵਿੱਚੋਂ ਫਿੱਟ ਹੋ ਗਏ।
ਹਾਂਜੀ।
ਅੱਛਾ।
ਕਈਆਂ ਦੀਆਂ ਨੀਹਾਂ ਪਾੜੀਆਂ, ਕਈ ਪਾਸਪੋਰਟ ਦੇ ਕਮਰੇ।
ਉਹਨੇ ਵੀ ਜਿੰਨਾਂ ਨੇ ਨੀਹਾਂ ਪਾੜ ਗਿਆ, ਉਹ ਡਿੱਪਿਆ ਸਭ ਨੂੰ, ਉਹਦਾ ਕੰਮ ਹੋ ਗਿਆ। ਕੋਈ ਨਹੀਂ, ਚਲੋ ਠੀਕ ਹੈ, ਕੋਈ ਨਹੀਂ।
ਸਰ, ਮੈਡੀਕਲ ਫੈਸਿਲਿਟੀ ਵਿੱਚ ਵੀ ਸੁਧਾਰ ਕੀਤਾ ਜੇ ਨਾ, ਬੰਦੇ ਇੱਕ ਘਰ ਮੁੰਡੇ ਦੀ ਮੌਤ ਹੋ ਗਈ ਸੀ।
ਹਾਂ।
ਤੇ ਉਹ ਲਾਸ਼ ਖੜਿਆ ਸੀ, ਫਿਰ ਸਾਨੂੰ ਰੈਫਰੈਂਸ ਅੱਗੇ ਕਰਤਾ ਸੀ, ਉੱਥੇ ਬੜੀ ਮੁਸ਼ਕਲ ਆਈ ਸਾਨੂੰ।
ਨਹੀਂ, ਇਹ ਉਹੀ ਨੇ ਜਿਨ੍ਹਾਂ ਨੂੰ ਆਪਾਂ ਪੈਸੇ ਦਵਾਏ?
ਹਾਂਜੀ।
ਇਹਨਾਂ 4 ਲੱਖ ਰੁਪਈਆ ਦਵਾਇਆ। ਚਲੋ ਕੋਈ ਨਹੀਂ, ਇਹਨਾਂ ਨੂੰ 4 ਲੱਖ ਰੁਪਈਆ ਦਵਾਇਆ, ਹੋਰ ਇਹਨਾਂ ਦੀ ਮਦਦ ਕਰਾਂਗੇ। ਘਰ ਦੀ ਮਦਦ ਕਰਾਂਗੇ।
ਸਰ, ਕਮਰੇ ਉਹਨਾਂ ਦੇ ਬੜੇ ਮਾੜੇ ਨੇ।
ਨਾ ਨਾ, ਕੋਈ ਨਹੀਂ, ਕਰਾਂਗੇ ਭਾਈ। ਨਾ ਨਾ ਨਾ, ਕੋਈ ਨੀ।
ਸਰ, ਮੇਰੇ ਘਰ ਵਾਲੇ ਦਾ ਦਿਮਾਗ ਖਰਾਬ ਆ, ਬੱਚੇ ਆਪੋ ਆਪਣੇ ਥਾਈਂ। ਤੁਸੀਂ ਜ਼ਮਾਨੇ ਤੌਰ ਸੇ ਜਾਣਦੇ ਜੇ ਨੌਵਾਂ ਧੀਆਂ ਨਹੀਂ ਬਣਦੀਆਂ। ਮੈਨੂੰ ਕਮਰੇ ਦੀ ਜ਼ਰੂਰਤ ਆ।
ਹੂੰ ਹੂੰ
ਮੈਂ ਕੁਛ ਨਹੀਂ ਮੰਗਦੀ, ਮੈਨੂੰ ਕਮਰੇ ਦੀ ਜ਼ਰੂਰਤ ਆ।
ਨਹੀਂ, ਕੋਈ ਨਹੀਂ, ਤੁਹਾਡਾ ਲਿਖ ਲਿਆ, ਕੋਈ ਨਹੀਂ, ਆਪਾਂ ਦਵਾਂਗੇ।
ਤੁਸੀਂ ਹਾਲਾਤ ਦੇਖ ਸਕਦੇ ਜੇ, ਝੂਠ ਹੋਏ ਤੇ ਤੁਸੀਂ
ਆਪਾਂ ਸਰਪੰਚ ਨੂੰ ਵੀ ਆਪਾਂ ਇਹੋ ਬੇਨਤੀ ਕੀਤੀ ਤਾਂ ਸਾਡਾ।
ਨਹੀਂ ਨਹੀਂ, ਸਰਪੰਚ ਨੂੰ ਕਿਹਾ ਵੀ ਸਭ ਦਾ ਲਿਖੋ।
ਹਾਂਜੀ।
ਸਭ ਦੀ ਮਦਦ ਕਰਾਂਗੇ।
ਨਹੀਂ ਚਲੋ, ਸਾਡੇ ਦੋਵਾਂ ਭਰਾਵਾਂ ਦੇ ਕਮਰੇ ਪੱਕੇ, ਚਲੋ ਬਾਕੀ ਸਹੀ ਦਾ ਸਾਡਾ ਹੋਰ ਸਮਾਨ ਦਾ ਖਰਾਬ ਹੋਇਆ ਤੇ ਆਹ ਸਾਡਾ ਬੜਾ ਮਾੜਾ ਹਾਲ ਹੋਇਆ, ਕਣਕ ਕੁਣਕ ਜੋ ਭਰੋਲਾ ਸਾਡਾ ਵੀ ਮਤਲਬ ਬੇੜਾ ਗਰਕ ਹੋ ਗਿਆ, ਨਿਕਲਿਆ ਨਹੀਂ ਸਮਾਨ ਸਾਡੇ ਕੋਲ ਸਾਰਾ।
ਮੇਰੀ ਇਹੋ ਖੁਆਇਸ਼ ਹੈ ਤੁਹਾਡੇ
ਇਹ ਸਾਡਾ ਪੁਰਾਣਾ ਕਮਰਾ ਸੀ ਤੇ ਮਤਲਬ
ਪਾਣੀ ਬਾਹਰ ਆਇਆ ਵਾ ਆ ਕਣਕ ਦਾ
ਇਹਦੇ ਬਰਾਬਰ ਪਾਣੀ ਰਿਹਾ ਸਾਰਾ।
ਪਾਣੀ
ਪਾਣੀ ਦਾ
ਬਿਸਤਰੇ ਬੁਸਤਰੇ ਜੋ ਸਾਡੀ
ਕੋਈ ਦੀ ਛੱਤ ਮਾਰੀ ਆ, ਅੰਦਰ ਨਾ ਸੋਇਓ।
ਨਹੀਂ ਸਰ, ਆਪਾਂ ਇੱਥੇ ਨਹੀਂ, ਆਪਾਂ ਉੱਧਰ ਮੰਜੇ ਕੋਠੇ ਦੇ ਉੱਤੇ ਸੌਂਦੇ ਹਾਂ। ਕਣਕ ਦਾ ਸਾਰਾ ਭਰੋਲਾ ਪਾੜ ਸਾਰਾ ਬੇੜਾ ਗਰਕ ਹੋ ਗਿਆ।
ਨਾ ਨਾ ਨਾ,
ਖੁਆਇਸ਼ ਹੈ ਤੁਹਾਡੇ ਘਰ।
ਕੋਈ ਗੱਲ ਨਹੀਂ।
ਗੱਲ ਬੇਨਤੀ ਹੈ।
ਕੋਈ ਗੱਲ ਨਹੀਂ।
ਸਮਾਨ ਕੱਢਣ ਦੀ ਇਜਾਜ਼ਤ ਨਹੀਂ ਦਿੱਤੀ।
ਟੁੱਟ ਗਿਆ, ਪਾਣੀ ਨਹੀਂ ਸੜ ਜਾਣ ਡਿਆ, ਕਿਸੇ ਬੰਨੇ ਨਿਕਲ ਨਹੀਂ ਜਾ ਰਿਹਾ। ਜਿੰਨੇ ਪਿੰਡਾਂ ਦਾ ਪਾਣੀ ਸਾਰਾ ਇਹ ਨਾਲੇ 'ਚ
ਇਹ ਜਿਹੜਾ ਪਹਿਲਾਂ ਲਾ ਕੇ ਕਰਾ ਦਿਓ। ਹਾਂਜੀ, ਬੁਲਾ ਕੇ ਲਓ ਵੀਡੀਓ ਸਾਹਿਬ ਨੂੰ ਕਿਹੋ ਪਹਿਲਾਂ ਕਰਾ ਦਿਓ ਆ ਕੇ।
ਹਾਂਜੀ, ਇਹਦੀ ਸਾਡੀ ਬੇਨਤੀ ਆ ਆਪਾਂ ਤੁਹਾਨੂੰ।
ਪਾੜ ਗਈਆਂ ਕੰਧਾਂ ਕੁੰਧਾਂ ਇਹਦੀਆਂ। ਹਾਂਜੀ, ਇਹਦੀਆਂ ਕੰਧਾਂ ਕਮਰਿਆਂ ਦੀਆਂ ਪਾੜ ਗਈਆਂ। ਉਹ ਅਲਮਾਰੀ ਦੇ ਮਗਰ ਕੰਧ ਜਿਹੜੀ ਆ ਸਾਰੀ ਪਾੜ ਗਈ ਆ। ਉਹਨੂੰ ਮੈਂ ਸਰਪੰਚ ਨੂੰ ਵੀ ਦਿਖਾ ਲਿਆ ਕੰਧ ਤਾਂ ਮੇਰਾ ਬੈੱਡ ਹੀ ਲੱਕੜ ਦੀ ਅਲਮਾਰੀ ਸੀ, ਉਹ ਵੀ ਚੂਰ ਹੋਈ ਆ, ਹਵਾ ਪਈ। ਆਹ ਅਲਮਾਰੀ ਮੈਂ ਕਿਸੇ ਦੀ ਮੰਗ ਲਈ ਆ।
ਨੁਕਸਾਨ ਹੋ ਗਿਆ।
ਹਾਂਜੀ ਹਾਂਜੀ, ਬਾਕੀ ਚਲੋ ਮੇਰਾ ਢਾਂਚਾ ਚਲੋ ਪੱਕਾ ਹਾਂਜੀ।
ਨਾ ਨਾ, ਕੋਈ ਨਹੀਂ, ਕੋਈ ਨੀ। ਆਪਾਂ ਨਾਲ ਆ। ਅੰਦਰ ਬਹਿ ਗਿਆ ਕਿ ਬਚ ਗਿਆ?
ਪਾੜ ਗਈ।
ਹੂੰ।
ਕੰਧਾਂ ਕੁੰਧਾਂ ਪਾੜ ਗਈਆਂ ਜੀ।
ਇਸ ਅੰਦਰ ਕਿੰਨਾ ਪਾਣੀ?
ਆ ਜਾਂਦੇ।
ਕੋਈ ਨਹੀਂ, ਕੋਈ ਨਹੀਂ, ਵੇਖਦੇ ਭੈਣ ਜੀ, ਵੇਖਦੇ।
ਕੰਧਾਂ ਕੁੰਧਾਂ ਸਾਰੀਆਂ ਡਿੱਗ ਪਈਆਂ। ਹਾਂ, ਉੱਤੇ ਤਰਪਾਲ।
ਹੁਣ ਉੱਤੇ ਸੌਂਦੇ?
ਹਾਂਜੀ ਜੀ।
ਅੱਛਾ।
ਸਮਾਨ ਵੀ ਉੱਤੇ ਰੱਖਿਆ ਜੀ। ਉਹ ਸਾਰੀ ਇੱਧਰਲੀ ਕੰਧ ਵੀ ਢਹਿ ਗਈ, ਉੱਧਰਲੀ ਵੀ ਢਹਿ ਗਈ।
ਹੂੰ ਹੂੰ ਕੋਈ ਨਹੀਂ, ਲਿਖਾਇਆ ਨਾ, ਲਿਖਾਇਆ। ਹਾਂ, ਕੋਈ ਨਹੀਂ, ਕੋਈ ਨਹੀਂ ਭੈਣ ਜੀ, ਮਦਦ ਕਰਾਂਗੇ।
ਗਾੜੀ ਨਹੀਂ ਜੋ ਵੇਖਣਾ ਭਾਜੀ।
ਹੂੰ।
ਇੱਧਰ ਆਓ ਪਟਾ, ਆਓ ਪਟਾ। ਉਹ ਕਮਰਿਆਂ 'ਚ ਵੇਖੋ ਪਾਣੀ ਕਿਹੜਾ ਕਿਹੜਾ ਆਇਆ ਜੀ, ਕੱਖ ਨਹੀਂ ਰਿਹਾ।
ਹੂੰ। ਕੋਈ ਨਹੀਂ, ਤੁਸੀਂ ਲਿਖਾਇਆ, ਸਰਕਾਰ ਮਦਦ ਕਰੂਗੀ, ਤੁਸੀਂ ਵਧਾਓ।
ਹਾਂਜੀ।
ਪਾਣੀ ਸਾਹਿਬ ਜੀ ਛੱਡਿਆ ਨਹੀਂ ਪਾਣੀ ਨੇ। ਪਾਣੀ ਆ ਹੀ ਬੜਾ ਗਿਆ। ਆਹ ਵੇਖੋ ਨਿਸ਼ਾਨੀਆਂ ਲੱਗੀਆਂ ਪਾਣੀ ਦੀਆਂ।
ਪਾੜ ਗਿਆ।
ਰਾਜਾ ਪਾੜ ਗਿਆ ਗਾਂ।
ਕੰਧਾਂ ਪਾੜ ਗਈਆਂ, ਸਾਰਾ ਪਾੜ ਗਿਆ।
ਸਾਰਾ ਪਾੜ ਗਿਆ।
ਨਾ, ਪਾੜ ਕੇ, ਪਾੜ ਕੇ ਸਾਹਮਣੇ ਦੇਖਣ ਦੇ।
ਆਹ ਅਗਲੇ ਬੰਨੇ ਬਰਾਂਡਾ ਪਾਇਆ ਤੇ ਪਿੱਛੇ ਫਿਰ ਦੁਕਾਨ ਵਾਲੇ।
ਬਹਿ ਗਈ। ਕੋਈ
ਸਾਰੇ ਪਾੜ
ਗਈ। ਬਹਿ ਗਏ ਸਾਰੇ।
ਫਰਸ਼ ਬਹਿ ਗਏ ਸਾਰੇ, ਕੰਧਾਂ ਪਾੜ ਗਈਆਂ।
ਬਾਲੇ ਵੀ ਟੁੱਟ ਗਏ।
ਨਾ ਨਾ, ਕੋਈ ਨਹੀਂ, ਖਿਆਲ ਰੱਖੋ, ਕੋਈ ਲਿਖਾਏ, ਸਰਕਾਰ ਨੂੰ ਮਦਦ ਕਰਾਂਗੇ ਆਪਾਂ।
ਆ ਵੇਖੋ ਜੀ, ਅੰਦਰ ਮਤਲਬ ਨਾ ਬੈਡ ਕੰਡੀਸ਼ਨ।
ਹੂੰ ਹੂੰ ਬੱਚਾ ਤਾਂ ਸਭ ਇਹਦੇ ਅੰਦਰ ਅੰਦਰ ਨਾ ਭੈਣ ਜੀ ਰਿਸਕ ਲੈ ਕੇ ਜਾਏ। ਹਾਂ, ਬਹੁਤ ਆਹ ਬਾਹਰ, ਬਾਹਰ ਹੀ ਰਹੋ, ਬਾਹਰ ਹੀ। ਹਾਂ।
ਇੱਧਰਲਾ ਇਹਨਾਂ ਦੀ ਉਹ ਵੀ ਡਿੱਗ ਪਿਆ ਤੇ ਉਹ ਕਮਰਾ ਵੀ ਨੀਚੇ ਚੱਲਿਆ ਗਿਆ।
ਇਹ ਪੂਰਾ ਕਮਰਾ ਡਿੱਗ ਪਿਆ ਜੋ ਇੱਧਰ, ਤੇ ਦੂਜਾ ਵੀ ਡਿੱਗਾ ਜਿਹਦੀ ਛੱਤ ਡਿੱਗ ਪਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਵੀ ਡਿੱਗਾ ਜੀ।
ਦਿੱਤਾ। ਇਹ ਥੱਲੇ ਨਾ ਭੈਣ ਜੀ ਬਹੁਤ ਜਾ।
ਠੀਕ ਹੈ।
ਹਾਂ, ਡਿੱਗਾ ਹੀ ਆ, ਕੋਈ ਨਹੀਂ, ਤੁਹਾਂ ਲਿਖਾਏ ਆ। ਅੱਗੇ ਬਾਲੇ ਸੀਗੇ ਦੂਜਾ?
ਇਹ ਬਾਲੇ ਜੀ, ਇਹ ਹੁਣ ਛੱਤੇ ਇਹਨਾਂ ਹੜ੍ਹ ਤੋਂ ਪਹਿਲਾਂ।
ਹੜ੍ਹ ਤੋਂ ਪਹਿਲਾਂ ਛੱਤੇ? ਉਹ ਡਿੱਗਿਆ।
ਉਹ ਪੁਰਾਣੇ।
ਉਹ ਪੁਰਾਣੇ ਕਮਰੇ ਸੀ, ਉਹ ਵੀ ਸਾਰੇ ਪਾੜ ਗਏ।
ਲਿਖਾਏ ਆ ਨਾ? ਚਲੋ।
ਇੱਥੇ ਬੰਨ੍ਹ ਸੀ ਜਿੱਥੇ ਪਏ।
ਡਿੱਗਿਆ ਹੀ ਆ।
ਹਾਂਜੀ।
ਹਾਂ ਯਾਰ, ਇਹ ਥੱਲੇ ਥੁੱਲੇ ਨੂੰ ਹੋਵੇ ਤਾਂ ਡਿੱਗ ਪਿਆ
ਥੱਲੇ ਇੱਥੇ ਨਹੀਂ ਹੁੰਦੇ। ਬਾਹਰ ਹੀ ਲਾਈਆਂ ਤਰਪਾਲਾਂ।
ਪਾੜ ਗਿਆ ਸਾਰਾ ਪਿੱਛੋਂ।
ਇਹ ਹਾਲ ਪਿਆ ਤੇ ਉੱਤੇ ਹੀ ਨਿੱਕੇ ਨਿੱਕੇ ਕੁੱਤੇ ਚੜਾ ਕੇ।
ਕੁੱਤਾ ਜੀ। ਇਹਦੇ ਜਿਹੜੇ ਆਏ ਆ।
ਏਡੇ ਏਡੇ ਹੀ ਆ ਕੀ। ਹਾਂ, ਨਿਕਲ ਮਰੇ ਨੇ ਇਹੋ ਜਿਹੇ ਘਰਾਂ 'ਚ।
ਨਹੀਂ ਨਹੀਂ, ਕੋਈ ਨਹੀਂ ਭੈਣ ਜੀ, ਕਰਾਵਾਂਗੇ।
ਹਾਂਜੀ, ਉਹ ਫਿਰ ਵੇਖੋ ਡੰਗਰਾਂ ਵਾਲੀ ਹਵੇਲੀ। ਆਹ ਵੇਖੋ, ਬੜਾ ਮੰਦਾ ਹਾਲ ਆ, ਭਾਂਡੇ ਉਹਦੇ ਆਹੋ ਹੀ ਬਚੇ, ਤੁਹਾਡੇ ਕੰਧ ਕੁੰਧ ਵੀ ਰੁੜ੍ਹ ਗਈ। ਆਹ ਦਾਣਾ ਪੱਤਾ ਕੋਈ ਸੁੱਟਿਆ ਬੱਚੇ।
ਨਹੀਂ, ਕੋਈ ਨਹੀਂ, ਕਰਾਵਾਂਗੇ ਭੈਣ ਜੀ, ਕਰਾਵਾਂਗੇ, ਹਾਂ।
ਬਹੁਤ ਤੁਹਾਡਾ ਧੰਨਵਾਦ। ਇੱਕ ਸਾਡੀ ਆਹ ਗਲੀ ਜਿਹੜੀ ਅੱਗੇ।
ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਗੱਗੜ ਦੇ ਵਿੱਚ ਖੜ੍ਹੇ ਹਾਂ। ਗੱਗੜ ਪਿੰਡ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ, ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ। ਔਰ ਇਸ ਪਿੰਡ ਦੇ ਵਿੱਚ ਵੀ 8-8 ਫੁੱਟ ਪਾਣੀ ਸੀਗਾ, ਘਰਾਂ ਦੇ ਵਿੱਚ 6-6, 7-7 ਫੁੱਟ ਪਾਣੀ ਜਿਹੜਾ ਚਲਾ ਗਿਆ। ਔਰ ਇਸ ਪਿੰਡ ਦੇ ਲਗਭਗ 100 ਘਰ ਸੀਗਾ, ਜਿਨ੍ਹਾਂ ਚੋਂ 75-80 ਘਰ ਜਿਹੜੇ ਉਹ ਬਹਿ ਗਏ, ਜਾਣੇ ਢੱਠਣ, ਕੁਝ ਢੱਠ ਗਏ ਆ, ਕੁਝ ਢੱਠਣ ਲਈ ਤਿਆਰ ਨੇ, ਡਿੱਗਣ ਵਾਲੇ ਆ, ਲੋਕ ਵਿਚਾਰੇ ਬਾਹਰ ਸੌਂਦੇ ਆ। ਸੋ ਮੈਂ ਉਹ ਮੌਕਾ ਦੇਖਣ ਆਇਆ ਸੀਗਾ। ਵੈਸੇ ਅਸੀਂ ਆਪਣੀਆਂ